ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ ਬਾਈ। ਆਪਾਂ ਪਹੁੰਚੇ ਬਰਨਾਲਾ ਟਰੈਕਟਰ ਮੰਡੀ ਤੇ, ਤੇ ਕਰਾਂਗੇ ਬਰਨਾਲਾ ਟਰੈਕਟਰ ਮੰਡੀ ਕਵਰ। ਤੇ ਬਾਈ ਜੀ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਜਿਹੜੇ ਮੇਰੇ ਵੀਰ ਭਾਈ ਆਪਣੇ ਚੈਨਲ ਤੇ ਨਵੇਂ ਆਏ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ, ਵੱਧ ਤੋਂ ਵੱਧ ਕਮੈਂਟ, ਲਾਈਕ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ ਤੇ ਕਰਦਾ ਬਰਨਾਲਾ ਟਰੈਕਟਰ ਮੰਡੀ ਕਵਰ। ਵੇਖਾਂਗੇ ਅੱਜ ਦੀ ਟਰੈਕਟਰ ਮੰਡੀ ਤੇ ਕੀ ਰੇਟ ਰਹੇ ਆ, ਕਿੰਨੇ ਕੁ ਟਰੈਕਟਰ ਆ। ਕਰਦੇ ਆ ਮੈਂ ਵੀਡੀਓ ਬਣਾਉਣੇ ਆ ਵੀਡੀਓ ਟਰੈਕਟਰਾਂ ਤੇ, ਵਿਖਾਉਣੇ ਆ ਤੁਹਾਨੂੰ ਟਰੈਕਟਰ। ਪਹਿਲਾ ਟਰੈਕਟਰ ਆਪਣੇ ਕੋਲ ਸਵਰਾਜ 855 ਜੀ FE। Tractor ਸਾਰਾ ਓਰੀਜਨਲ ਆ, ਮਾਡਲ 2008 ਆ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਬਿਲਕੁਲ ਨਵੇਂ ਆ, ਮੂਹਰਲੇ ਟਾਇਰ ਹੈਗੇ 70 ਤੋਂ 80 ਪੈਸੇ। ਟਰੈਕਟਰ ਦੀ ਇੰਜਨ ਤੁਸੀਂ ਚੈੱਕ ਕਰ ਸਕਦੇ ਹੋ, ਸਿੰਪਲ ਸਟੀਅਰਿੰਗ ਆ, ਟਰੈਕਟਰ ਪੂਰਾ ਸਾਫ ਆ, ਚੰਗੀ ਕੰਡੀਸ਼ਨ ਦਾ। ਤੇ ਮਗਰਲੇ ਟਾਇਰ ਹੈਗੇ JK ਸੋਨਾ ਕੰਪਨੀ ਦੇ, ਮੂਹਰਲੇ ਟਾਇਰ ਹੈਗੇ ਸੀਐਟ ਕੰਪਨੀ ਦੇ। ਅਗਰ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ, 3,60,000 ਰੁਪਏ ਟਰੈਕਟਰ ਦੀ ਡਿਮਾਂਡ ਆ ਗਈ। ਇਹ ਤੋਂ ਬਾਅਦ ਆ ਗਈ ਆਪਣੇ ਕੋਲ ਮੈਸੀ 5245, ਮਾਡਲ 2006। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੰਜਾਬ ਨੰਬਰ ਟਰੈਕਟਰ ਹੈ। ਟਰੈਕਟਰ ਡਬਲ ਕਲੱਚ ਟਰੈਕਟਰ ਆ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 60 ਤੋਂ 70 ਰੁਪਏ ਟਰੈਕਟਰ ਦੇ ਟਾਇਰ ਪਏ ਆ। 2,45,000 ਰੁਪਏ ਟਰੈਕਟਰ ਦੀ ਡਿਮਾਂਡ ਆ। ਡਬਲ ਕਲੱਚ ਟਰੈਕਟਰ ਹੈ, ਸਿੰਪਲ ਸਟੀਅਰਿੰਗ। ਇਹ ਤੋਂ ਬਾਅਦ ਆ ਗਈ ਫੋਰਡ 3600, ਪੰਜਾਬ ਨੰਬਰ ਆ, PB 34, model ਹੈਗਾ 1993। ਇਹ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ 80 ਤੋਂ 90 ਪੈਸੇ ਤੇ ਮਗਰਲੇ ਟਾਇਰ ਹੈਗੇ 40 ਤੋਂ 50 ਕੁ ਪੈਸੇ ਟਰੈਕਟਰ ਦੇ ਮਗਰਲੇ ਟਾਇਰ ਹੈਗੇ। ਟਰੈਕਟਰ ਸਾਰਾ ਓਰੀਜਨਲ ਆ। ਡਿਮਾਂਡ ਜਿਹੜੀ 1,65,000 ਰੁਪਇਆ, ਫੋਰਡ 3600। ਇਹ ਤੋਂ ਬਾਅਦ ਆ ਗਈ ਸੋਨਾਲੀਕਾ 750 DI। Tractor ਦੇ ਚਾਰੇ ਟਾਇਰ ਬਿਲਕੁਲ ਨਵੇਂ ਆ, ਪੰਜਾਬ ਨੰਬਰ ਆ, 2008 ਮਾਡਲ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਬਾਕੀ ਚੈੱਕ ਕਰ ਸਕਦੇ ਹੋ, ਟਰੈਕਟਰ ਸਾਰਾ ਓਰੀਜਨਲ ਆ, ਨਵੀਂ ਕੰਡੀਸ਼ਨ ਦਾ ਟਰੈਕਟਰ ਆ। 3,10,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਤੋਂ ਬਾਅਦ ਆ ਗਈ ਸਵਰਾਜ 855 ਰਿਵਰਸ PTO, model 2011, Punjab number ਤੇ ਟਰੈਕਟਰ ਦੇ ਟਾਇਰ ਪਏ ਆ 50 ਤੋਂ 60 ਪੈਸੇ ਚਾਰੇ। ਟਰੈਕਟਰ ਜਮਾ ਨਵਾਂ ਨਕੋਰ, ਸਾਫ ਕੰਡੀਸ਼ਨ ਦਾ ਟਰੈਕਟਰ ਹੈ। ਸਾਰਾ ਟਰੈਕਟਰ ਓਰੀਜਨਲ ਆ, ਚੰਗੀ ਕੰਡੀਸ਼ਨ ਦਾ, ਸਿੰਪਲ ਸਟੀਅਰਿੰਗ। 11 ਮਾਡਲ ਆ, 4,10,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਤੋਂ ਬਾਅਦ ਫਿਰ ਸਵਰਾਜ 855, ਪੂਰਾ ਸ਼ਿੰਗਾਰਾ ਟਰੈਕਟਰ ਆ, ਚੰਗਾ ਟਰੈਕਟਰ ਆ ਪੂਰਾ, ਫੁੱਲ ਓਰੀਜਨਲ, ਪੰਜਾਬ ਨੰਬਰ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2001, ਡਬਲ ਕਲੱਚ ਹੈ ਜੀ।
PB 31। Demand ਦੀ ਗੱਲ ਕਰੀਏ, 2 ਲੱਖ ਤੇ 40,000 ਰੁਪਏ ਟਰੈਕਟਰ ਦੀ ਡਿਮਾਂਡ ਆ ਤੇ ਟਰੈਕਟਰ ਦੇ ਟਾਇਰ ਪਏ 70 ਤੋਂ 80 ਪੈਸੇ ਚਾਰੇ। ਸਵਰਾਜ 855। ਇਹ ਤੋਂ ਬਾਅਦ ਆ ਗਈ ਸੋਨਾਲੀਕਾ 750, ਮਾਡਲ 2014, ਪੰਜਾਬ ਨੰਬਰ, ਡਬਲ ਕਲੱਚ, ਤੇਲ ਬ੍ਰੇਕਾਂ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 40 ਤੋਂ 50 ਕੁ ਪੈਸੇ ਟਰੈਕਟਰ ਦੇ ਟਾਇਰ ਪਏ। Power steering, double pump, double distributor, model 2014, demand 4 lakh ਤੇ 10,000 ਰੁਪਇਆ। ਇਸ ਤੋਂ ਬਾਅਦ ਆ ਗਈ ਆਪਣੇ ਕੋਲ ਸਵਰਾਜ ਬਾਹਰ ਪੰਪ ਵਾਲਾ ਜੀ, ਸਵਰਾਜ 735 FE, model 1999। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗਾ 70 ਤੋਂ 80 ਪੈਸੇ ਤੇ ਮੂਹਰਲੇ ਟਾਇਰ ਹੈਗੇ 40 ਤੋਂ 50 ਪੈਸੇ। ਮਾਡਲ 1999, ਟਰੈਕਟਰ ਓਰੀਜਨਲ ਆ, 2 ਲੱਖ ਤੇ 15,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਤੋਂ ਬਾਅਦ ਹੈਗਾ ਸਵਰਾਜ 855 FE, Punjab number, PB 43, model 2008। Tractor ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਆ, ਚੰਗੀ ਕੰਡੀਸ਼ਨ ਦਾ, ਸਾਰਾ ਟਰੈਕਟਰ ਓਰੀਜਨਲ ਆ। ਉਹ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 50 ਤੋਂ 60 ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ। ਟਰੈਕਟਰ ਪੂਰਾ ਚੰਗਾ, ਕਿਰਲੋਸਕਰ ਦਾ ਇੰਜਨ ਹੈ ਜੀ। 3 ਲੱਖ ਤੇ 55,000 ਰੁਪਇਆ ਡਿਮਾਂਡ ਆ, 2008 ਮਾਡਲ ਆ। ਇਹ ਤੋਂ ਬਾਅਦ ਆਪਣੇ ਕੋਲ 400 ਵਾਲਾ ਜੀ, ਸਵਰਾਜ 855, 1999 ਮਾਡਲ ਆ। ਟਰੈਕਟਰ ਦੀ ਕੰਡੀਸ਼ਨ ਪੂਰੀ ਫੁੱਲ ਸਾਫ ਆ, ਚੰਗੀ ਕੰਡੀਸ਼ਨ ਆ ਟਰੈਕਟਰ, ਸਾਰਾ ਟਰੈਕਟਰ ਓਰੀਜਨਲ ਆ, ਸਾਫ ਕੰਡੀਸ਼ਨ ਆ ਪੂਰੀ ਫੁੱਲ। ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮੂਹਰਲਾ ਟਾਇਰ ਹੈਗਾ 80 ਤੋਂ 90 ਪੈਸੇ ਤੇ ਮਗਰਲੇ ਟਾਇਰ ਹੈਗੇ 50 ਤੋਂ 60 ਪੈਸੇ ਟਰੈਕਟਰ ਦੇ ਟਾਇਰ ਹੈਗੇ ਆ। ਅੰਦਰ ਪੰਪ ਆ ਜੀ, ਡਬਲ ਕਲੱਚ ਆ, ਪੰਜਾਬ ਨੰਬਰ ਆ, 1,85,000 ਰੁਪਏ ਟਰੈਕਟਰ ਦੀ ਡਿਮਾਂਡ ਆ।